ਆਓ ਹੁਣ ਆਪਾਂ ਸਾਰੇ ਜਾਣੇ ਮਿਲ ਕੇ ਰਾਤ ਦੀ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਤੇ ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ ਪਿਤਾ, ਅੱਜ ਦੀ ਰਾਤ ਲਈ, ਇਸ ਸੁੰਦਰ ਸਮੇਂ ਲਈ ਜਿਹੜਾ ਤੁਸੀਂ ਸਾਨੂੰ ਬਖਸ਼ਿਆ। ਖੁਦਾਵੰਦ, ਅਸੀਂ ਧੰਨਵਾਦ ਕਰਦੇ ਹਾਂ ਪਿਤਾ, ਤੁਸੀਂ ਅੱਜ ਦਿਨ ਭਰ ਸਾਨੂੰ ਆਪਣੇ ਹੱਥਾਂ ਵਿੱਚ ਸੰਭਾਲ ਕੇ ਰੱਖਿਆ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਕੀਤੀ ਪ੍ਰਭੂ ਜੀ, ਸਾਡੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ ਕੀਤੀ, ਸਾਨੂੰ ਹਰ ਪਰੇਸ਼ਾਨੀ, ਹਰ ਰੁਕਾਵਟ ਤੋਂ ਬਚਾ ਕੇ ਰੱਖਿਆ ਪਿਤਾ। ਅਸੀਂ ਦਿਲ ਤੋਂ ਤੁਹਾਡੇ ਨਾਮ ਨੂੰ ਮਹਿਮਾ ਦਿੰਦੇ ਹਾਂ ਪ੍ਰਭੂ ਜੀ। ਅੱਜ ਦੇ ਦਿਨ ਪਿਤਾ, ਸਾਡੇ ਤੋਂ ਜਾਣੇ ਅਣਜਾਣੇ ਵਿੱਚ ਬਹੁਤ ਸਾਰੀਆਂ ਗਲਤੀਆਂ, ਬਹੁਤ ਸਾਰੇ ਗੁਨਾਹ ਅਤੇ ਬਹੁਤ ਸਾਰੇ ਪਾਪ ਹੋ ਗਏ ਨੇ ਪ੍ਰਭੂ ਜੀ। ਸਾਡੀਆਂ ਸਾਰੀਆਂ ਗਲਤੀਆਂ ਨੂੰ ਆਪਣੇ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ ਪ੍ਰਭੂ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਜਿਵੇਂ ਤੁਸੀਂ ਦਿਨ ਭਰ ਸਾਨੂੰ ਸੰਭਾਲ ਕੇ ਰੱਖਿਆ, ਉਸੇ ਤਰ੍ਹਾਂ ਰਾਤ ਨੂੰ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਜੋ ਲੋਕ ਦੁੱਖਾਂ 'ਚ ਨੇ, ਪਰੇਸ਼ਾਨੀਆਂ 'ਚ ਨੇ, ਉਹਨਾਂ ਲਈ ਪ੍ਰਾਰਥਨਾ ਕਰਦੇ ਹਾਂ, ਉਹ ਸਭ ਆਪਣੀ ਪਰੇਸ਼ਾਨੀਆਂ ਤੋਂ ਆਜ਼ਾਦ ਹੋ ਜਾਣ ਪ੍ਰਭੂ, ਉਹਨਾਂ ਨੂੰ ਮਿੱਠੀ ਨੀਂਦ ਦਿਓ। ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਲਈ ਜੋ ਸੌ ਨਹੀਂ ਪਾਉਂਦੇ, ਜਿਨ੍ਹਾਂ ਨੂੰ ਡਰਾਵਣੇ ਸੁਪਨੇ ਆਉਂਦੇ ਆ, ਜਿਨ੍ਹਾਂ ਨੂੰ ਦੁਸ਼ਟ ਦੀਆਂ ਆਤਮਾਵਾਂ ਪਰੇਸ਼ਾਨ ਕਰਦੀਆਂ ਨੇ ਪ੍ਰਭੂ ਜੀ, ਅੱਜ ਉਹਨਾਂ ਨੂੰ ਮਿੱਠੀ ਨੀਂਦ ਆਵੇ। ਤੇ ਪ੍ਰਭੂ, ਮੈਂ ਉਹਨਾਂ ਦੁਸ਼ਟ ਦੇ ਆਤਮਿਆਂ ਨੂੰ ਹੁਕਮ ਦਿੰਦੀ ਹਾਂ ਕਿ ਇਹਨਾਂ ਲੋਕਾਂ ਦੇ, ਇਹਨਾਂ ਬੱਚਿਆਂ ਦੇ ਜ਼ਿੰਦਗੀ ਵਿੱਚੋਂ ਨਿਕਲ ਕੇ ਚਲੇ ਜਾਓ। ਮੈਂ ਤੁਹਾਨੂੰ ਉਜਾੜਾਂ ਦੇ ਵਿੱਚ, ਮੈਂ ਤੁਹਾਨੂੰ ਸੁੱਕੀਆਂ ਥਾਵਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ, ਕਿਉਂਕਿ ਪਿਤਾ ਪਰਮੇਸ਼ਰ, ਤੁਸੀਂ ਮੈਨੂੰ ਇਹ ਅਧਿਕਾਰ ਦਿੱਤਾ ਕਿ ਜੋ ਕੁਝ ਤੂੰ ਧਰਤੀ ਤੇ ਬੰਨ੍ਹੇਗਾ, ਮੈਂ ਸਵਰਗਾਂ ਦੇ ਵਿੱਚ ਬੰਨ੍ਹ ਦੇਵਾਂਗਾ ਤੇ ਜੋ ਤੂੰ ਖੋਲ੍ਹੇਗਾ, ਮੈਂ ਸਵਰਗਾਂ ਦੇ ਵਿੱਚ ਖੋਲ੍ਹ ਦੇਵਾਂਗਾ। ਅਤੇ ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਦੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਸਵਰਗਾਂ ਦੇ ਵਿੱਚ ਖੋਲ੍ਹ ਦਿਓ ਤੇ ਇਹ ਤੁਹਾਡੀ ਸਾਮਰਥ, ਤੁਹਾਡੇ ਅਨੁਗ੍ਰਹਿ ਨਾਲ ਭਰ ਜਾਣ ਪ੍ਰਭੂ ਜੀ। ਪ੍ਰਭੂ, ਤੁਸੀਂ ਇਹਨਾਂ ਦੇ ਸੋਰਸ ਆਫ ਇਨਕਮ ਤੇ ਆਸ਼ੀਸ਼ ਤੇ ਬਰਕਤ ਦੇਣਾ, ਤੁਹਾਡੇ ਬੱਚੇ ਤੁਹਾਡੇ ਨਾਮ ਵਿੱਚ ਵਧਦੇ ਜਾਣ ਤੇ ਤੁਹਾਡੇ ਆਤਮਿਕ ਫਲਾਂ ਨਾਲ ਭਰਪੂਰ ਹੋ ਜਾਣ ਪ੍ਰਭੂ। ਮੈਂ ਸਭ ਨੂੰ ਤੁਹਾਡੇ ਪਾਕ ਹੱਥਾਂ ਦੇ ਵਿੱਚ ਦਿੰਦੀ ਹਾਂ, ਤੁਹਾਡੇ ਪਾਕ ਲਹੂ ਦੇ ਵਿੱਚ ਕਵਰ ਕਰਦੀ ਹਾਂ ਪ੍ਰਭੂ ਜੀ। ਤੁਸੀਂ ਇਹਨਾਂ ਬੱਚਿਆਂ ਦੇ ਅੰਗ ਸੰਗ ਰਹਿਣਾ ਤੇ ਜਦੋਂ ਇਹ ਉੱਠਣ ਤਾਂ ਪ੍ਰਭੂ, ਇਹ ਤੁਹਾਡੇ ਬੱਚੇ ਇੱਕ ਨਵੀਂ ਸਵੇਰ ਦਾ ਆਨੰਦ ਲੈ ਪਾਉਣ। ਅਤੇ ਮੈਂ ਇਸ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੰਗ ਲੈਂਦੀ ਹਾਂ, ਆਮੀਨ।